ਹੈਲੋ ਫਰੈਂਡਸ, ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਮੇਰੇ ਇਸ ਚੈਨਲ mod look boutique 'ਚ। ਅੱਜ ਮੈਂ ਤੁਹਾਨੂੰ ਅੰਬਰੇਲਾ ਫਰਾਕ ਦੀ ਕਟਿੰਗ ਕਰਕੇ ਦੱਸਾਂਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ ਦੇਖੋ, ਇਹ ਮੇਰੇ ਕੋਲ ਵੱਡੇ ਅਰਜ ਵਾਲਾ, ਜਿਹੜਾ ਵੱਡੇ ਪਨੇ ਵਾਲਾ ਕੱਪੜਾ ਹੁੰਦਾ ਆ, ਇਹ 2.25 ਮੀਟਰ ਕੱਪੜਾ ਆ। 3.5 ਮੀਟਰ ਸੀ, ਮੈਂ ਵਿੱਚੋਂ ਪਲਾਜ਼ੋ ਕੱਢ ਲਿਆ ਹੈ, ਪਲਾਜ਼ੋ ਬਣਾ ਲਿਆ ਹੈ, ਠੀਕ ਹੈ ਜੀ। ਇਹ 2.25 ਮੀਟਰ ਕੱਪੜਾ ਬਚਿਆ ਹੋਇਆ ਆ, ਜਿਹਦੇ ਵਿੱਚੋਂ ਮੈਂ ਅੰਬਰੇਲਾ ਫਰਾਕ ਕੱਟਣੀ ਆ। ਇਹਨੂੰ ਮੈਂ ਪਹਿਲਾਂ ਲੈਂਥ ਵਾਈਜ਼ ਹੀ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਲਿਆ ਹੈ, ਇਸ ਤਰ੍ਹਾਂ। ਫਰੈਂਡਸ, ਜੇ ਤਾਂ ਸਾਡਾ ਪੂਰਾ ਕੱਪੜਾ ਹੋਵੇ 3.5 ਮੀਟਰ, ਫਿਰ ਤਾਂ ਤੁਸੀਂ ਪਹਿਲਾਂ ਆਪਣੀ ਚੋਲੀ ਵਗੈਰਾ ਕੱਢ ਕੇ, ਉੱਪਰ ਵਾਲੀ ਹੈ ਨਾ ਸਲੀਵ ਵਗੈਰਾ ਕੱਢ ਕੇ ਫਿਰ ਤੁਸੀਂ ਇਹ frock ਕੱਟਣੀ ਹੁੰਦੀ ਹੈ, ਕਿਉਂਕਿ ਪਤਾ ਹੁੰਦਾ ਹੈ ਕਿ ਕਿੱਧਰਲੀ ਸਾਈਡ ਤੋਂ ਨਿਕਲਣਾ ਆ। ਪਰ ਇਹਦੇ ਵਿੱਚ ਮੈਂ ਹੁਣ ਇਹ ਪਹਿਲਾਂ ਪਲਾਜ਼ੋ ਕੱਟ ਲਿਆ ਹੈ, ਮੇਰੇ ਕੋਲ 2.25 ਮੀਟਰ ਹੀ ਕੱਪੜਾ ਹੈ। ਇਹਦੇ ਵਿੱਚ ਪਹਿਲਾਂ ਮੈਂ ਨੀਚੇ ਵਾਲਾ frock ਦਾ ਘੇਰ ਕੱਟਣਾ ਹੈਗਾ ਆ, ਫਿਰ ਉਹਦੇ ਬਾਅਦ ਕੱਪੜੇ ਦੇ ਅਕੋਰਡਿੰਗ ਉਹਦੀ ਚੋਲੀ ਤੇ ਸਲੀਵਸ ਕੱਟ ਕਰੂੰਗੀ, ਠੀਕ ਹੈ ਜੀ। ਇਹ ਮੈਂ ਪਹਿਲਾਂ ਇਹਦੇ ਵਿੱਚ ਬਣ ਜਾਵੇਗੀ ਵੈਸੇ ਅੰਬਰੇਲਾ ਫਰਾਕ, ਇਹ ਵੱਡੇ ਅਰਜ ਵਾਲਾ ਕੱਪੜਾ ਇਹਦੇ ਵਿੱਚ ਬਣ ਜਾਵੇਗੀ। ਹੁਣ ਮੈਂ ਪਹਿਲਾਂ ਇਸ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਲਿਆ ਤੇ ਹੁਣ ਇਹਦੀ ਸਮੋਸੇ ਦੀ ਤਰ੍ਹਾਂ ਆਪਾਂ ਤੈਅ ਲਗਾ ਦੇਣੀ ਹੈ। ਕੋਈ ਵੀ ਇੱਕ ਕੋਨਾ ਫੜ ਲਓ, ਚਾਹੇ ਇਹ ਚਾਹੇ ਇਹ, ਠੀਕ ਹੈ ਜੀ। ਇੱਕ ਕੋਨਾ ਫੜ ਕੇ ਆਪਾਂ ਇਸ ਤਰ੍ਹਾਂ ਪਲਟ ਦੇਣਾ ਹੈ। ਦੇਖੋ ਹੁਣ ਟੇਬਲ ਤੇ ਇਹ ਇਸ ਤਰ੍ਹਾਂ ਤੈਅ ਸਿੱਧੀ ਨਹੀਂ ਆ ਰਹੀ। ਮੈਂ ਹੁਣ ਇਹ ਜਿਹੜੀ ਫੋਲਡਡ ਸਾਈਡ ਹੈ ਇਹਨੂੰ ਚੱਕ ਕੇ ਤਿਰਛੀ ਸਾਈਡ ਨੂੰ ਇਸ ਤਰ੍ਹਾਂ ਰੱਖ ਲੈਣਾ ਹੈ। ਫਰੈਂਡਸ, ਇਹ frock ਮੈਂ ਆਪਣੇ ਲਈ ਬਣਾਉਣੀ ਹੈ, ਇਹਦੇ ਮੈਂ ਆਪਣੇ ਨਾਪ ਦੇ ਅਕੋਰਡਿੰਗ ਕਟਿੰਗ ਕਰਨੀ ਹੈ, ਠੀਕ ਹੈ ਜੀ। ਇਹਦਾ ਹੁਣ ਇੱਥੇ ਪਹਿਲਾਂ ਆਪਾਂ ਕਮਰ ਰੱਖਣੀ ਹੈਗੀ ਹੈ ਕਿ ਕਮਰ ਕਿੰਨੀ ਆ। 16 ਇੰਚ, 16.5 ਇੰਚ ਕਮਰ ਹੈਗੀ ਆ, ਉਹ ਤੋਂ 1.5 ਇੰਚ ਐਕਸਟਰਾ ਰੱਖਣੀ ਹੁੰਦੀ ਹੈ। ਮੈਂ ਇੱਥੇ 18 ਇੰਚ ਦੀ ਕਟਿੰਗ ਕਰਨੀ ਹੈ। 18 ਦਾ ਹਾਫ ਮਤਲਬ ਕਿ ਫੋਲਡ ਕੀਤਾ ਹੋਇਆ ਹੈ, 18 ਦਾ ਹਾਫ 9 ਇੰਚ ਹੋ ਜਾਣਾ। ਇੱਥੋਂ ਮੈਂ 9 ਇੰਚ ਦੇਖਣਾ ਹੈ ਕਿੱਥੇ ਆਂਦਾ ਪਹਿਲਾਂ, ਇਹ ਨੋਕ ਵਾਲੀ ਸਾਈਡ ਹੈ, ਇੱਥੇ ਆ ਰਿਹਾ ਹੈ 9 ਇੰਚ। ਪਹਿਲਾਂ ਮੈਂ ਇੱਥੇ ਇੱਕ ਮਾਰਕ ਕਰ ਦੇਣਾ ਇਸ ਤਰ੍ਹਾਂ। ਹੁਣ ਮੈਂ ਇਹ ਕੋਨੇ ਤੋਂ ਇਸ ਤਰ੍ਹਾਂ ਫੀਤਾ ਫੜ ਕੇ ਇੱਕ ਸਾਈਡ ਨਾਪਣੀ ਹੈ। 12.5 ਇੰਚ ਹੈ, 12.5 ਇੰਚ ਤੇ ਹੀ ਇੱਧਰ ਮਾਰਕ ਕਰ ਲਿਆ। ਹੁਣ ਸਾਰੇ ਇਸ ਤਰ੍ਹਾਂ ਉੱਪਰੋਂ ਫੀਤਾ ਇੱਕ ਜਗ੍ਹਾ ਤੇ ਫੜ ਕੇ ਰੱਖਣਾ ਹੈ ਤੇ ਪੂਰੇ ਸਾਈਡ ਤੇ ਇਸ ਤਰ੍ਹਾਂ ਮਾਰਕ ਕਰਦੇ ਹੋਏ ਜਾਣਾ ਹੈ।
ਹੁਣ ਇਹਨੂੰ ਇਸ ਤਰ੍ਹਾਂ ਇਹ ਹਲਕਾ ਜਿਹਾ ਕਰਵ ਵਿੱਚ ਆਵੇਗਾ, ਸਿੱਧਾ ਨਹੀਂ ਆਵੇਗੀ ਇਹ ਵਾਲੀ ਲਾਈਨ, ਇਸ ਤਰ੍ਹਾਂ ਹਲਕੀ ਜਿਹੀ ਕਰਵ ਵਿੱਚ ਆਵੇਗੀ, ਠੀਕ ਹੈ ਜੀ। ਤੇ ਹੁਣ ਦੇਖੋ ਤੁਸੀਂ ਜਿੰਨੀ ਵੀ ਉੱਪਰ ਪਾਣੀ ਹੈਗੀ ਆ, ਆਪਣੀ ਪੇਟੀ ਪਾਣੀ ਹੈਗੀ, ਇਹਦੇ ਉੱਪਰ ਵਾਲੀ ਬਾਡੀ ਪਾਣੀ ਹੈਗੀ ਆ frock ਦੀ, ਓਨੀ ਮੈਂ ਹੁਣ ਇੱਥੇ 14.5 ਇੰਚ ਤਿਆਰ ਪਾਣੀ ਹੈ ਉਹ, ਠੀਕ ਹੈ ਜੀ। ਮੈਂ 14.5 ਇੰਚ ਇਸ ਤਰ੍ਹਾਂ 14 ਇੰਚ ਦੇ ਉੱਪਰ ਛੱਡ ਕੇ ਹਾਫ ਇੰਚ ਮਾਰਜਨ ਦਾ ਐਕਸਟਰਾ ਹੋ ਜਾਣਾ ਹੈ। 14 ਇੰਚ ਇਹ ਤੋਂ ਜਿਹੜੀ ਇਹ ਲਾਈਨ ਲਗਾਈ ਹੈ, 14 ਇੰਚ ਇਹ ਤੋਂ ਉੱਪਰ ਛੱਡ ਕੇ ਜਿੰਨੀ ਵੀ ਲੈਂਥ ਰੱਖਣੀ ਹੈ, ਮੈਂ 42 ਇੰਚ ਲੈਂਥ ਰੱਖਣੀ ਹੈਗੀ ਹੈ ਰੈਡੀ, 42.5 ਇੰਚ, ਤੇ ਫਿਰ ਮੈਂ 1 ਇੰਚ ਐਕਸਟਰਾ ਰੱਖਣ ਲੱਗੀ ਹਾਂ, 43.5 ਇੰਚ ਤੇ ਇਸ ਤਰ੍ਹਾਂ ਮਾਰਕ ਕਰ ਦਿੱਤਾ ਇੱਥੇ, ਠੀਕ ਹੈ ਜੀ। ਮੈਂ ਨੀਚੇ ਇਹਦੇ ਪੀਕੋ ਕਰਨੀ ਹੈਗੀ ਹੈ, ਠੀਕ ਹੈ ਜੀ। ਥੋੜ੍ਹਾ ਥੋੜ੍ਹਾ ਹੀ ਆਵੇਗਾ। ਮੇਰੀ ਜਿਹੜੀ ਇਹ frock ਹੈਗੀ ਆ 42.5 43 ਇੰਚ ਰੈਡੀ ਰਹਿ ਜਾਵੇਗੀ। ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਰੱਖਣੀ ਹੈ ਇਹ। ਨੀਚੇ ਨੀਚੇ ਦਾ ਹਿੱਸਾ ਹੋ ਗਿਆ 29.5 ਇੰਚ, 29.5 ਇੰਚ ਹੀ ਇੱਥੇ ਨਾਪ ਲੈਣਾ। ਹੁਣ ਜਿਸ ਤਰ੍ਹਾਂ ਨੋਕ ਤੋਂ ਲੈ ਕੇ ਆਹ ਵਾਲਾ ਨਿਸ਼ਾਨ ਲਗਾਇਆ ਸੀ ਕਰਵ ਦੇ ਵਿੱਚ, ਹੁਣ ਫਿਰ ਤੀ ਫੀਤਾ ਆਪਣਾ ਜਿਹੜਾ ਹੈਗਾ ਆ ਉਹ ਨੋਕ ਤੇ ਰੱਖ ਲੈਣਾ ਇੱਕ ਜਗ੍ਹਾ ਟਿਕਾ ਕੇ। ਦੇਖੋ ਟੋਟਲ 42 ਇੰਚ ਆਇਆ ਹੈ। ਹੁਣ ਆਪਣਾ ਫੀਤਾ ਜਿਹੜਾ ਹੈਗਾ ਉਹ ਇੱਥੇ ਨੋਕ ਤੇ ਫੜ ਕੇ ਹੀ ਰੱਖਣਾ ਹੈ ਤੇ ਇਹਨੂੰ ਇਸ ਤਰ੍ਹਾਂ ਘੁਮਾਉਂਦੇ ਹੋਏ ਤੇ ਇਸ ਤਰ੍ਹਾਂ ਮਾਰਕਿੰਗ ਕਰਦੇ ਹੋਏ ਰਾਊਂਡ ਸ਼ੇਪ ਦੇ ਵਿੱਚ, ਜਿਸ ਤਰ੍ਹਾਂ ਕਰਵ ਦੇ ਵਿੱਚ ਸਾਰੇ ਮਾਰਕ ਕਰ ਦੇਣੇ ਆ। ਮੈਂ ਹੁਣ ਇਹ ਜਿਹੜੇ ਛੋਟੇ ਛੋਟੇ ਮਾਰਕ ਲਗਾਏ ਆ ਇਹਨਾਂ ਨੂੰ ਆਪਸ 'ਚ ਇਸ ਤਰ੍ਹਾਂ ਮਿਲਾ ਦੇਣਾ ਹੈ। ਕੱਪੜਾ ਪ੍ਰਿੰਟਡ ਆ, ਮੈਂ ਚਾਕ ਵੈਸੇ ਤਾਂ ਮੈਂ ਡਾਰਕ ਕਰੀ ਜਾਂਦੀ ਹਾਂ ਮਾਰਕ ਕਿ ਤੁਹਾਨੂੰ ਆਸਾਨੀ ਨਾਲ ਦਿਖੀ ਜਾਣ। ਇਸ ਤਰ੍ਹਾਂ ਇੱਥੋਂ ਵੀ ਕਰਵ ਤੇ ਇੱਥੋਂ ਵੀ ਕਰਵ। ਹੁਣ ਮੈਂ ਇੱਥੇ ਇਹਦੇ ਕਟਿੰਗ ਕਰ ਦੇਣੀ ਹੈ ਇਸ ਤਰ੍ਹਾਂ ਹੀ। ਇਹ ਨੀਚੇ ਵਾਲੀ ਜਿਹੜੀ ਸਕਰਟ ਹੈਗੀ ਆ ਉਹਦੀ ਕਟਿੰਗ ਹੋ ਗਈ ਹੈ। ਇਸ ਤਰ੍ਹਾਂ ਦਾ ਖੁੱਲ੍ਹਾ ਘੇਰ ਬਣੂਗਾ।
ਤੇ ਹੁਣ ਸਲੀਵਸ ਤੇ ਉੱਪਰ ਵਾਲੀ ਪੇਟੀ ਦੀ ਕਟਿੰਗ ਕਰਦੇ ਹਾਂ। ਇਹ ਦੇਖੋ ਫਰੈਂਡਸ, ਇਹ ਵਾਲਾ ਕੱਪੜਾ ਜਿਹੜਾ ਬਚਿਆ ਹੈ ਵਿੱਚੋਂ, ਹੁਣ ਮੈਂ ਇਹਦੀ ਆਡੀ ਨਹੀਂ ਪਾਣੀ ਹੈਗੀ ਹੈ, ਜਿਹੜੀ ਪੇਟੀ ਪਾਣੀ ਹੈ ਮੈਂ ਸਿੱਧੀ ਹੀ ਪਾਣੀ ਹੈ ਉਹ। ਇਸ ਤਰ੍ਹਾਂ ਫੋਲਡ ਪਏ ਨੂੰ ਹੀ ਮੈਂ ਫੋਲਡ ਕਰ ਲੈਣਾ ਹੈ ਇੱਕ ਸਾਈਡ ਤੋਂ। ਇਹਦੇ ਜਿਹੜੇ ਫੁੱਲ ਹੈ ਉਹ ਸਾਰੇ ਪਾਸਿਆਂ ਨੂੰ ਹੈਗੇ ਆ। ਫਰੈਂਡਸ ਦੇਖੋ, ਮੈਂ ਇਸ ਤਰ੍ਹਾਂ ਤੈਅ ਲਗਾਈ ਹੈ, ਇਹ ਜਿਹੜਾ ਤਿਰਛਾ ਕੱਪੜਾ ਇਸ ਤਰ੍ਹਾਂ ਰੱਖ ਲਿਆ ਹੈ। ਮੈਂ ਹੁਣ ਇਹ ਮੇਰੀ 14.5 ਇੰਚ ਮੈਂ ਉੱਪਰ ਵਾਲੀ ਤਿਆਰ ਕਰਨੀ ਹੈ ਬੋਡੀ, 1 ਇੰਚ ਐਕਸਟਰਾ ਰੱਖਣੀ ਹੈ, 15.5 ਇੰਚ, 6.5 ਇੰਚ ਤੀਰਾ, 7.25 ਇੰਚ ਮੋਢਾ, 6.5 ਇੱਥੋਂ ਰੱਖਿਆ ਹੈ, ਇੱਥੇ ਅੱਧਾ ਇੰਚ ਘੱਟ ਰੱਖਣਾ ਆ, 6 ਇੰਚ। ਜੇ ਤੁਸੀਂ ਇੱਥੇ ਵਾਲੀ ਪਲੇਟ ਪਾਣੀ ਹੈ ਤਾਂ ਇੱਥੇ ਵੀ 6.5 ਹੀ ਲੈਣਾ ਹੈਗਾ ਜਿੰਨਾ ਉੱਪਰੋਂ ਰੱਖਣਾ। 18 ਇੰਚ ਬਸਟ, 2.5 ਇੰਚ ਨੀਚੇ ਵੀ 18, ਉੱਪਰੋਂ 14 ਇੰਚ ਤੇ ਕਮਰ, ਕਮਰ 16.5 ਹੈ, ਮੈਂ 1 ਇੰਚ ਐਕਸਟਰਾ ਰੱਖਣੀ ਹੈ, ਮੈਂ ਪਲੇਟਸ ਪਾ ਦੇਣੀ ਹੈ ਇੱਥੇ। 16.5 ਹੈ, ਮੈਂ 9 ਇੰਚ ਰੱਖ ਦੇਣੀ ਹੈ ਇੱਥੇ, 18 ਇੰਚ। ਪਲੇਟਸ ਡੂੰਘੀਆਂ ਪਾਣੀਆਂ ਮੈਂ ਇਹਦੇ ਵਿੱਚ, 2-2 ਇੰਚ ਐਕਸਟਰਾ। ਇਹ ਬੈਕ ਦੇ ਮੋਢੇ ਦੀ ਕਾਟ, ਮੈਂ ਪਿਛਲਾ ਗਲਾ ਬਹੁਤਾ ਵੱਡਾ ਨਹੀਂ ਪਾਣਾ ਹੈਗਾ, ਇਸ ਲਈ ਕਾਟ ਜ਼ਿਆਦਾ ਡੂੰਘੀ ਨਹੀਂ ਹੈ। ਇਹ ਫਰੰਟ ਦੀ ਕਾਟ, ਤੇ ਹੁਣ ਮੈਂ ਇਹਨੂੰ ਕੱਟ ਕਰ ਦੇਣਾ ਪਹਿਲਾਂ ਬੈਕ ਦੀ ਕਾਟ ਦੇ ਉੱਪਰ। ਫਰੈਂਡਸ ਹੁਣ ਇੱਥੇ ਇੱਕ ਗੱਲ ਹੋਰ, ਤੁਸੀਂ ਦੇਖਿਆ ਹੋਣਾ ਹੈ ਕਿ ਕਈ ਵਾਰ ਜਦੋਂ frock ਪਾਈ ਹੁੰਦੀ ਹੈ ਉਹ ਸਾਈਡਾਂ ਤੋਂ ਲਟਕਦੀ ਜਿਹੀ ਰਹਿੰਦੀ ਹੈਗੀ ਹੈ। ਤੁਸੀਂ ਕੋਈ ਵੀ frock ਬਣਾਉਣੀ ਹੈ, ਚਾਹੇ ਬਾਲਾਂ ਵਾਲੀ ਚਾਹੇ ਜਿਹੜੀ ਮਰਜ਼ੀ frock ਬਣਾਉਣੀ ਹੈ, ਜਦੋਂ ਉੱਪਰ ਵਾਲੀ ਬਾਡੀ ਕੱਟ ਕਰਨੀ ਹੈ ਤਾਂ ਇੱਥੇ ਆਪਾਂ ਅੱਧਾ ਇੰਚ ਜਾਂ 1 ਇੰਚ ਦੀ ਇਸ ਤਰ੍ਹਾਂ ਤਿਰਛੀ ਕਾਟ ਪਾ ਦੇਣੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਇਹਦੇ ਨਾਲ ਤੁਹਾਡੀ ਜਿਹੜੀ frock ਦੇ ਜਿਹੜੇ ਕੋਨੇ ਆ ਉਹ ਲਟਕੂਗੇ ਨਹੀਂ। ਹੁਣ ਵਿੱਚ ਵਾਲਾ ਪੱਲਾ ਕੱਢ ਕੇ ਫਰੰਟ ਦੇ ਪੱਲੇ ਤੇ ਕਾਟ ਪਾ ਦੇਣੀ।
ਫਰੈਂਡਸ ਦੇਖੋ, ਬਾਹਾਂ ਮੈਂ ਇਹਦੀਆਂ ਸਿੰਪਲ ਬਣਾਉਣੀਆਂ ਹੈਗੀਆਂ, ਮਤਲਬ ਫਰਿੱਲ ਵਗੈਰਾ ਜਾਂ ਫਿਰ ਅੰਬਰੇਲਾ ਨਹੀਂ ਬਣਾਉਣੀਆਂ, ਉਹਦੀ ਮੈਂ ਸਿੰਪਲੀ ਕਟਿੰਗ ਕਰਨੀ ਹੈ। ਫਰੈਂਡਸ ਦੇਖੋ, ਇੱਥੇ ਮੇਰੀ ਬਾਂਹ ਦਾ ਜਿਹੜਾ ਮੋਢਾ ਹੈਗਾ ਉਹ ਪੂਰਾ ਪੂਰਾ ਆ ਜਾਵੇਗਾ ਬਿਨਾਂ ਜੋੜ ਤੋਂ। ਲੈਂਥ ਰੱਖਣੀ ਹੈ 2 ਇੰਚ ਐਕਸਟਰਾ, 18 ਇੰਚ ਦੀ ਕਟਿੰਗ ਕਰਨੀ ਹੈ। 5 ਇੰਚ ਮੋਹਰੀ ਹੈ, 6.5 ਇੰਚ ਹੀ ਇੱਥੋਂ ਹੈ, ਮੈਂ ਇੰਨਾ ਹੀ ਰੱਖ ਦੇਣਾ। ਹੁਣ ਇਹ ਇੱਥੇ ਮੋਢਾ ਰੱਖਣਾ ਹੈ 7.25 ਇੰਚ, 3 ਇੰਚ ਦੀ ਕਾਟ। ਫਰੈਂਡਸ ਇਹ ਹੋ ਗਈ ਸਲੀਵਸ ਦੀ ਕਟਿੰਗ। ਫਰੋਕ ਦੇ ਸਾਰੇ ਪਾਰਟਸ ਦੀ ਕਟਿੰਗ ਹੋ ਚੁੱਕੀ ਹੈ। ਇਹ ਐਕਸਟਰਾ ਕੱਪੜਾ ਹੈ ਜੋ ਸਾਡੇ ਗਲੇ ਵਗੈਰਾ ਬਣਾਉਣ ਦੇ ਕੰਮ ਆਵੇਗਾ। ਫਰੈਂਡਸ ਇਹ ਹੋ ਗਈ ਪੂਰੀ ਅੰਬਰੇਲਾ ਫਰਾਕ ਦੇ ਸਾਰੇ ਪਾਰਟਸ ਦੀ ਕਟਿੰਗ। ਫਰੈਂਡਸ ਇਸ ਦੀ ਸਟਿਚਿੰਗ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਦਊਂਗੀ, ਤੁਸੀਂ ਉੱਥੋਂ ਵੇਖ ਸਕਦੇ ਹੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਪੂਰੀ ਤਰ੍ਹਾਂ ਸਮਝ ਵਿੱਚ ਆ ਗਿਆ ਹੋਵੇਗਾ ਕਿ ਕਿਸ ਤਰ੍ਹਾਂ ਕਟਿੰਗ ਹੋਣੀ ਹੈ। ਜੇ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੈ, ਸਮਝ ਵਿੱਚ ਆਈ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ। ਓਕੇ ਫਰੈਂਡਸ, ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।